ਉਹ ਪੰਜਾਬ ਪਤਾ ਨਹੀਂ ਕਿਤੋਂ ਬਚਾਉਣਾ, ਉਹ ਆਪਣੇ ਆਪ ਤੋਂ ਹੀ ਬਚਾਉਣਾ ਉਹਨਾਂ ਨੇ। ਉਹ ਤਾਂ ਦਿਖਾ ਰਹੇ ਆ ਵੀ ਟਰੈਕਟਰ ਵਾਲਿਆਂ ਨੂੰ ਅਸੀਂ ਮੱਧ ਕੇ ਰੱਖ ਦੇਣਾ, ਜਿਹੜੇ ਤੁਸੀਂ ਟਰੈਕਟਰਾਂ ਵਾਲੇ ਹੋਵੋਗੇ।
ਪਹਿਲਾਂ ਪਾਰਟੀਆਂ ਵਾਲਿਆਂ ਨੇ ਤਾਂ ਖਾਧਾ ਹੀ ਹੈ ਜੀ। ਪਹਿਲਾਂ ਵਾਲੇ ਸਾਨੂੰ ਵਧੀਆ ਨਹੀਂ ਲੱਗੇ, ਤਾਂ ਹੀ ਤਾਂ ਇਹ ਬਣਾਏ ਤੇ। ਉਹ ਜਿਹੜੇ ਨਹੀਂ ਵੋਟ ਪਾਉਣਗੇ ਆਮ ਆਦਮੀ ਨੂੰ ਤਾਂ ਸਾਲੇ ਮੂਰਖ ਹੀ ਹੋਣਗੇ।
ਅਕਾਲੀ ਅਮਰ ਇਹਦਾ ਮ- ਬੰਦਿਆਂ ਨੂੰ ਮਾਰਦੇ ਨੇ ਨੌਜਵਾਨਾਂ ਬ- ਬ- ਬੰਦੇ ਨਹੀਂ ਛੱਡੇ ਉਹਨਾਂ ਨੇ।
ਸਾਡੇ ਤਿੰਨ ਕੰਮ ਸੀ, ਸਾਡੇ ਤਿੰਨਾਂ ਕੰਮਾਂ 'ਚੋਂ ਕੋਈ ਕੰਮ ਨਹੀਂ ਹੋਇਆ।
ਹੂੰ। ਕੀ ਕਰਿਆ ਕੀ?
ਕਿਸੇ ਸਰਕਾਰ ਨੇ ਨਹੀਂ ਕਰਿਆ, ਨਾ ਤਾਂ ਜੇਪੀ ਨੇ ਕਰਿਆ, ਨਾ ਹੈਪੀ ਨੇ ਕਰਿਆ।
ਹੂੰ। ਹੂੰ।
ਅਸੀਂ ਕਿਹਨੂੰ ਪਾਏਂਗੇ?
ਲੋਕ ਸਭਾ ਚੋਣਾਂ ਦੇ ਵਿੱਚ ਜੀ ਤੁਸੀਂ ਇਸ ਵਾਰ ਕਿਹਦਾ ਸਮਰਥਨ ਕਰੋਗੇ?
ਅਸੀਂ ਪਿਛਲੀ ਵਾਰ ਵੀ ਅ, ਆਮ ਆਦਮੀ ਪਾਰਟੀ ਦਾ ਕੀਤਾ ਸੀਗਾ, ਉਹ ਵਧੀਆ ਕੰਮ ਕਰ ਰਹੇ ਨੇ ਜੀ।
ਅੱਛਾ ਜੀ।
ਹਾਂ ਜੀ ਹਾਂ।
ਇਸ ਵਾਰ?
ਇਸ ਵਾਰ ਵੀ ਆਮ ਆਦਮੀ ਪਾਰਟੀ ਦਾ ਜਾਂ ਜੀਪੀ ਸਾਹਿਬ ਦਾ।
ਅੱਛਾ ਜੀ।
ਹਾਂ ਜੀ, ਬਾਕੀ ਉਹ ਹੁਣ ਇਹਨਾਂ ਦਾ ਤਾਂ
ਦੂਈਆਂ ਪਾਰਟੀਆਂ ਨੂੰ ਕਿਉਂ ਨਹੀਂ ਕਰਦੇ?
ਉਹ ਪਹਿਲਾਂ ਦੇਖ ਲਿਆ, ਹੁਣ ਇਹਨਾਂ ਨੂੰ ਪੰਜ ਸਾਲ ਦੇਖ ਹੋਰ ਦੇਖ
ਦੇਖ
ਉਹ ਤੁਹਾਨੂੰ ਵੀ ਪੁੱਛਾਂਗੇ ਜੀ, ਤੁਸੀਂ
ਲਈਏ।
ਹੂੰ ਜਿਹੜੇ ਹੋਰ ਪਾਰਟੀਆਂ, ਕਾਂਗਰਸ ਆ ਕਿ ਕਿੰਨੇ ਸਾਲਾਂ ਤੋਂ, ਚਾਲੀ ਪੰਜਾਹ ਸਾਲ ਤੋਂ ਉਹਨਾਂ ਨੇ ਰਾਜ ਕੀਤਾ ਤੇ ਅਕਾਲੀਆਂ ਨੇ ਕਈ ਸਾਲ ਰਾਜ ਕੀਤਾ, ਉਹ ਦੇਖ ਚੁੱਕੇ ਹਾਂ ਅਸੀਂ, ਉਹਨਾਂ ਦੇ ਕਾਰਗੁਜ਼ਾਰੀਆਂ ਵੀ ਦੇਖ ਚੁੱਕੇ ਹਾਂ ਤੇ ਹੁਣ ਇਹਨਾਂ ਨੂੰ ਦੇਖਾਂਗੇ।
ਤੁਸੀਂ ਵੀ ਦੱਸਿਓ। ਅੱਛਾ ਜੀ। ਅਹ ਸੁਖਬੀਰ ਬਾਦਲ ਰੋਡ ਸ਼ੋਅ ਕੱਢ ਰਿਹਾ, ਕਹਿੰਦਾ ਪੰਜਾਬ ਬਚਾਉਣਾ ਹੈ।
ਉਹ ਪੰਜਾਬ ਪਤਾ ਨਹੀਂ ਕਿਤੋਂ ਬਚਾਉਣਾ, ਉਹ ਆਪਣੇ ਆਪ ਤੋਂ ਹੀ ਬਚਾਉਣਾ ਉਹਨਾਂ ਨੇ। ਉਹ ਤਾਂ ਦਿਖਾ ਰਹੇ ਆ ਵੀ ਟਰੈਕਟਰ ਵਾਲਿਆਂ ਨੂੰ ਅਸੀਂ ਮੱਧ ਕੇ ਰੱਖ ਦੇਣਾ, ਜਿਹੜੇ ਤੁਸੀਂ ਟਰੈਕਟਰਾਂ ਵਾਲੇ ਹੋਵੋਗੇ, ਜੇ ਸਾਨੂੰ ਲਿਆ ਦਿਓ ਕਿਰਾਂ।
ਹੂੰ। ਨਹੀਂ, ਉਹ ਤਾਂ ਟਰੈਕਟਰ ਮੂਹਰੇ ਲਾਈ ਫਿਰਦਾ, ਕਹਿੰਦਾ ਵੀ ਜ਼ਿਮੀਂਦਾਰਾਂ ਦੇ ਨਾਲ ਆ ਮੈਂ ਤਾਂ।
ਉਹ ਕਹਿੰਦਾ ਤੁਹਾਨੂੰ ਟਰੈਕਟਰ ਨਾਲ ਹੀ ਮੱਧ ਦੇਣਾ, ਉਹ ਤਾਂ ਐਂ ਕਹਿੰਦਾ ਜੀ।
ਅੱਛਾ ਜੀ।
ਹਾਂ,
ਨਹੀਂ, ਬਹੁਤ ਤਕੜੀ ਗੱਡੀ ਦੇ ਵਿੱਚ ਚੱਲ ਰਿਹਾ।
ਉਹ ਕੁਝ ਵੀ ਨਹੀਂ ਹੈ, ਕਿਸੇ ਪਿੰਡ ਚੋਂ ਕੋਈ ਇੱਕ ਧੱਕੇ ਧੁੱਕੇ ਨਾਲ ਟਰੈਕਟਰ ਟੂਟਰ ਲੈ ਕੇ ਕਢਾ ਕੇ ਕਿਸੇ ਇੱਕ ਚੋਂ, ਇੱਕ ਇੱਕ ਪਿੰਡ ਚੋਂ ਇੱਕ ਇੱਕ ਟਰੈਕਟਰ ਕੀ ਵੱਡੀ ਗੱਲ ਹੁੰਦੀ ਹੈ, ਸੱਤ ਅੱਠ ਸੌ ਵੋਟ ਦੇ ਵਿੱਚੋਂ ਕੋਈ ਇੱਕ ਟਰੈਕਟਰ ਚੱਲਿਆ ਹੋਵੇ, ਇੱਕ ਅੱਧਾ ਬੰਦਾ ਚੱਲਿਆ ਹੋਵੇ, ਕਿੱਡੀ ਕੁ ਵੱਡੀ ਗੱਲ ਹੁੰਦੀ ਹੈ।
ਜੀਪੀ ਜਿੱਤ ਜਾਣਗੇ ਜੀ?
ਹਾਂ, ਜੀਪੀ ਜੀ ਪੂਰੀ ਪੂਰੀ ਐਨ ਅ, ਬਹੁਤ ਜ਼ਿਆਦੇ ਜਿਹੜੇ ਕਿ ਲੀਡ ਦੇ ਨਾਲ ਜਿੱਤਣਗੇ ਜੀ।
ਜੇ ਕਾਂਗਰਸ ਦਾ ਕੋਈ ਵੱਡਾ ਚਿਹਰਾ ਆ ਗਿਆ ਫਿਰ ਉਹਨੂੰ ਵੋਟ ਪਾਓਗੇ?
ਉਹ ਚਿਹਰੇ ਚੂਰੇ ਸਭ ਰੁਲ ਜਾਣੇ ਆ ਜੀ। ਇਹ ਵੀ ਕਾਂਗਰਸ ਦਾ ਚਿਹਰਾ, ਇਹ ਵਧੀਆ ਬੰਦਾ ਜੀ, ਇਸੇ ਕਰਕੇ ਇੱਧਰ ਆਇਆ ਲਿਆਂਦਾ ਗਿਆ ਜੀ ਇਹ।
ਹੂੰ। ਠੀਕ ਹੈ ਜੀ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ ਜੀ?
ਅਸੀਂ ਵੀ ਇਸੇ ਨੂੰ ਪਾਵਾਂਗੇ ਜੀ।
ਜੀਪੀ ਨੂੰ ਹੈ?
ਹਾਂ ਜੀ।
ਕਿਉਂ?
ਇਹ ਹੁਣ ਆਮ ਆਦਮੀ ਚ ਆ ਗਿਆ ਜੀ।
ਹੂੰ।
ਹਾਂ, ਪਾਰਟੀ ਵਧੀਆ ਕੰਮ ਕਰਦੀ ਹੈ ਜੀ।
ਨਹੀਂ, ਜਿਹੜੇ ਆਮ ਆਦਮੀ ਆਮ ਆਦਮੀ ਪਾਰਟੀ 'ਚ ਜਿਹੜੇ ਪਹਿਲਾਂ ਗਰਾਊਂਡ ਪੱਧਰ ਤੇ ਕੰਮ ਕਰਦੇ ਸੀ, ਫਿਰ ਉਹ ਜਿਹੜੇ ਪਹਿਲਾਂ ਕੰਮ ਕਰਦੇ ਰਹੇ ਨੇ ਵਿਚਾਰੇ, ਉਹਨਾਂ ਨੂੰ ਉਨ-
ਹੈ ਜੀ। ਪਹਿਲਾਂ ਕਿਹੜੇ ਪਹਿਲਾਂ ਕਿਹੜੇ ਕੰਮ ਕਰੇ ਨੇ ਜੀ?
ਨਹੀਂ ਨਹੀਂ
ਆਪਣੀਆਂ ਟਰਾਂਸਪੋਰਟਾਂ ਪਾ ਲਈਆਂ, ਆਪਣੀਆਂ ਬੱਸਾਂ ਪਾ ਲਈਆਂ, ਆਪਣੇ ਹੋਟਲ ਬਣਾ ਲਏ, ਸਾਰਾ ਕੁਝ ਬਣਾ ਲਿਆ। ਹੁਣ ਦ- ਦ- ਅ, ਬ- ਇਹ- ਇਹਨਾਂ ਨੂੰ ਦੇਖਣਾ ਵੀ ਕਿਆ ਕਰਦੇ ਆ। ਹਾਂ ਹਾਂ ਜੀ।
ਨਹੀਂ, ਮੈਂ ਬਾਪੂ ਜੀ ਐਂ ਕਹਿਣਾ ਵੀ ਜਿਹੜਾ ਆਮ ਵਰਕਰ ਸੀਗਾ ਜਿਹੜਾ ਪਹਿਲਾਂ।
ਹਾਂ। ਹੁਣ ਦੇਖੋ ਮੇਰੀ ਗੱਲ ਸੁਣੋ, ਗਰੀਬਾਂ ਦੀਆਂ ਕੁੜੀਆਂ ਜ- ਜੱਜ ਲੱਗਦੀਆਂ ਨੇ, ਹੈਂ, ਮਿਲਦੀਆਂ ਨੇ ਗਰੀਬਾਂ ਨੂੰ ਨੌਕਰੀਆਂ। ਅ- ਪਹਿਲਾਂ ਕਿਹੜੀਆਂ ਲੱਗਦੀਆਂ ਤੇ ਪੈਸੇ ਦਿਓ ਨੌਕਰੀ ਲਓ।
ਹੁਣ ਦੇਖੋ ਨੌਕਰੀਆਂ ਵੀ ਮਿਲਦੀਆਂ ਥਾਂ ਥਾਂ। ਇਹਨਾਂ ਨੇ ਪੁਲਿਸ ਵਾਲੇ ਖੜਾਏ ਵੇ ਤੇ ਜਿਹੜੇ ਐਮ ਐਲ ਏ ਬਣੇ ਹੋਏ ਤੇ ਪਹਿਲਾਂ ਕਾਂਗਰਸੀ ਅਕਾਲੀ ਪਾਰਟੀਆਂ ਵਾਲੇ, ਥਾਂ ਥਾਂ ਪੁਲਿਸ ਵਾਲੇ ਖੜਾਏ ਵੇ ਤੇ ਸਾਨੂੰ ਇੰਨਾ ਹਿੱਸਾ ਆਉਣਾ ਚਾਹੀਦਾ।
ਹੁਣ ਨਹੀਂ ਆਉਂਦਾ।
ਹੁਣ ਹੁਣ ਕਿਤੇ ਖੜਾ ਹੀ ਨਹੀਂ ਦਿਖਦਾ। ਹਾਂ ਜੀ,
ਨਹੀਂ, ਮੈਂ ਤਾਂ ਐਂ ਕਹਿਣਾ ਜੀ, ਜਿਵੇਂ ਹੁਣ ਜੀਪੀ ਸਾਹਿਬ ਕਾਂਗਰਸ ਚੋਂ ਗਏ, ਉਹਨਾਂ ਨੂੰ ਟਿਕਟ ਮਿਲ ਗਈ, ਜਿਹੜੇ ਵਿਚਾਰੇ ਪਹਿਲਾਂ ਸੇਵਾ ਕਰ ਰਹੇ ਨੇ, ਮਤਲਬ ਆਮ ਆਮ ਆਦਮੀ ਪਾਰਟੀ 'ਚ ਸੇਵਾ ਕਰ ਰਹੇ ਤੇ ਉਹਨਾਂ ਨੂੰ ਨਹੀਂ ਤੀ ਚਾਹੀਦੀ ਟਿਕਟ?
ਹਾਂ ਜੀ, ਹਾਂ ਜੀ। ਸੇਵਾ ਸੂਆ ਆ ਆ ਉਹ ਟਿਕਟ ਤਾਂ ਉਹਨਾਂ ਨੂੰ ਚਾਹੀਦੀ ਤੇ ਹੁਣ ਇਹ ਜ਼ਿਆਦੇ ਆਪ ਆ ਆਪ ਆ ਆ ਲੱਗੇ ਇਹਨਾਂ ਦੇ ਲੜ, ਇਹਨਾਂ ਨੇ ਲਾ ਲਿਆ ਜੀ। ਕੰਮ ਵਧੀਆ ਕਰੂਗਾ।
ਚੰਨੀ ਦੀ ਕਾਰਗੁਜ਼ਾਰੀ ਨਹੀਂ ਤੁਹਾਨੂੰ ਵਧੀਆ ਲੱਗੀ? ਜਿਹੜਾ ਪਹਿਲਾਂ ਚੰਨੀ ਮੁੱਖ ਮੰਤਰੀ ਬਣਿਆ, ਉਹਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਪਹਿਲਾਂ ਵਾਲੇ ਪਹਿਲਾਂ ਪਾਰਟੀਆਂ ਵਾਲਿਆਂ ਨੇ ਤਾਂ ਖਾਧਾ ਹੀ ਹੈ ਜੀ। ਪਹਿਲਾਂ ਵਾਲੇ ਸਾਨੂੰ ਵਧੀਆ ਨਹੀਂ ਲੱਗੇ, ਤਾਂ ਹੀ ਤਾਂ ਇਹ ਬਣਾਏ ਤੇ।
ਅੱਛਾ ਜੀ।
ਹਾਂ ਜੀ।
ਪੰਜਾਬ ਬਚਾਉਣ ਨੂੰ ਕਹਿ ਰਿਹਾ ਸੁਖਬੀਰ ਬਾਦਲ ਤਾਂ।
ਪੰਜਾਬ ਬਚਾਉਣਾ ਤਾਂ ਕਿਆ ਹੈ, ਪ- ਪੰਜਾਬ ਇਹਨਾਂ ਨੇ ਤਾਂ ਪਹਿਲਾਂ ਹੀ ਖੁੱਡੇ ਲਾਈਨ ਲਾਤਾ।
ਅੱਛਾ ਜੀ। ਉਹ ਤਾਂ ਕਹਿੰਦਾ ਵੀ ਅਗਲੀ ਵਾਰ ਮੈਂ ਵਧੀਆ ਸੀਟਾਂ ਤੇ ਆਊਂਗਾ, ਕਹਿੰਦਾ ਵੀ ਮੈਂ ਵਧੀਆ ਸੀਟਾਂ ਤੇ ਜਿੱਤੂੰਗਾ।
ਹਾਂ ਜੀ, ਹੈ ਜੀ। ਕੋਈ ਨਹੀਂ ਜੀ, ਲੱਗ ਜੂ ਪਤਾ ਇਹ ਤਾਂ। ਹਾਂ
ਹੁਣ ਵੀ ਸ਼ਾਇਦ ਭਾਜਪਾ ਨਾਲ ਸ਼ਾਇਦ ਗੱਠਜੋੜ ਹੋ ਰਿਹਾ ਉਹਨਾਂ ਦਾ।
ਹੈ ਜੀ।
ਫਿਰ ਚੰਗੀਆਂ ਜੁੱਤੀਆਂ ਪੈਣਗੀਆਂ ਭਾਜਪਾ ਨਾਲ ਤਾਂ, ਫਿਰ ਭਾਜਪਾ ਨਾਲ ਲੱਗਣਗੇ ਤਾਂ ਫਿਰ ਹੋਰ ਜੁੱਤੀਆਂ ਪੈਣਗੀਆਂ।
ਹੈ ਜੀ।
ਦੇਖੋ ਜੇ ਹੁਣ ਹੋਰ ਪਾਰਟੀ, ਮੇਰੀ ਗੱਲ ਸੁਣੋ, ਜੇ ਹੁਣ ਵੀ ਲੋਕ ਇਹਨਾਂ ਨੂੰ ਵੋਟਾਂ ਪਾਈ ਜਾਣ, ਦੇਖੋ ਐਤਕੀ ਇੱਕ ਤਾਂ ਬ- ਜ਼ਿਮੀਂਦਾਰਾਂ ਨੂੰ ਬਿਜਲੀ ਦਾ ਕ- ਕੋਈ ਆ- ਵੀ ਆਹ ਜੀਰੀ ਲੱਗੀ ਆ, ਕੋਈ ਔ- ਔਕੜ ਨਹੀਂ ਆਉਣ ਦਿੱਤੀ ਭਗਵੰਤ ਮਾਨ ਨੇ।
ਪਿੰਡਾਂ 'ਚ ਤਾਂ ਵੜਨ ਨਹੀਂ ਦੇਣੇ ਭਾਜਪਾ ਵਾਲੇ।
ਆ ਹੁਣ ਗਾਹਾਂ ਨੂੰ ਸੂਏ ਪੱਕੇ ਕਰਨ ਲੱਗਿਆ ਵਾ ਵੀ ਇੱਕ ਕ- ਖੇਤੀ ਨੂੰ ਆਪਾਂ ਨੇ ਧਰਤੀ ਥੱਲੇ ਨਹੀਂ ਪਾਣੀ ਕੱਢਣਾ, ਵੀ ਖੇਤੀ ਨੂੰ ਆਪਾਂ ਨੇ ਪ੍ਰਫੁੱਲਤ ਕਰਨਾ, ਉਹ ਆਹ ਜਿਹੜਾ ਨਹਿਰੀ ਪਾਣੀ ਲਾ ਕੇ ਵਧੀਆ ਬਣਾਉਣਾ। ਤੇ ਚੀਜ਼ਾਂ ਤਾਂ ਵਧੀਆ ਬਣਾਉਂਦਾ ਜੀ। ਹੁਣ ਜੇ ਹੁਣ ਜਿਹੜੇ ਨਹੀਂ ਵੋਟ ਪਾਉਣਗੇ ਆਮ ਆਦਮੀ ਨੂੰ ਤਾਂ ਸਾਲੇ ਮੂਰਖ ਹੀ ਹੋਣਗੇ।
ਨਹੀਂ, ਉਹ ਸੁਖਬੀਰ ਬਾਦਲ ਕਹਿੰਦਾ ਵੀ ਮੈਂ ਮਤਲਬ ਪੰਜਾਬ ਬਚਾਉਣਾ ਹੈ, ਪੰਜਾਬ ਖਤਰੇ 'ਚ ਹੈ, ਜਿਹੜੇ ਗੈਂਗਸਟਰ ਨੇ ਉਹ ਗੋਲੀਆਂ ਮਾਰ ਰਹੇ ਨੇ ਮੁੰਡਿਆਂ ਨੂੰ, ਵੀ ਤਾਂ ਕਰਕੇ ਵੀ ਹੁਣ ਮੇਰੀ ਸਰਕਾਰ ਲਿਆਓ।
ਹਾਂ, ਕੋਈ ਖਤਰੇ 'ਚ ਨਹੀਂ ਹੈਗਾ ਜੀ, ਕੋਈ ਖਤਰੇ 'ਚ ਨਹੀਂ ਹੈਗਾ ਪੰਜਾਬ।
ਹੈਂ ਜੀ।
ਆਜ਼ਾ- ਆਜ਼ਾਦ ਬੈਠੇ ਆ ਜੀ ਉਰੇ, ਦੇਖੋ ਤਾਂ ਖੇਡਦੇ ਆ ਬੱਚੇ, ਗਰਾਊਂਡ ਹੈਗੇ ਨੇ, ਬੱਚੇ ਖੇਡਦੇ ਨੇ।
ਹੂੰ।
ਕਿਤੋਂ ਬਚਾਉਣਾ ਜੀ ਪੰਜਾਬ?
ਉਹ ਪਤਾ ਨਹੀਂ ਜੀ ਕਿਹਤੋਂ ਬਚਾਉਂਦਾ।
ਪਹਿਲੀ ਹੁਣ ਚੱਲਦੇ ਤੇ ਗੋਲੀ ਚੱਲੀ, ਬਥੇਰੀ ਗੋਲੀ ਚੱਲੀ, ਉਦੋਂ ਬਥੇਰੇ ਮਰੇ ਨੇ।
ਪਹਿਲਾਂ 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 ਥੋੜੀਆਂ ਗੋਲੀਆਂ ਚੱਲਦੀਆਂ ਰਹੀਆਂ, ਪਹਿਲਾਂ ਵੀ ਤਾਂ ਚੱਲਦੀਆਂ ਰਹੀਆਂ। ਪਹਿਲਾਂ ਕਿੰਨੇ ਕਿੰਨੇ ਮੁੰਡੇ ਮਾਰਤੇ ਪੰਜਾਬ ਚੋਂ ਚੁੱਕ ਚੁੱਕ ਕੇ ਮੁਕਾਬਲੇ ਬਣਾ ਕੇ, ਉਹਨਾਂ ਦੀ ਸਰਕਾਰ ਤੀ ਨਾ ਪਹਿਲਾਂ।
ਨਹੀਂ, ਹੁਣ ਸ਼ਾਇਦ ਉਹ ਕਹਿੰਦੇ ਵੀ ਭਾਜਪਾ ਨਾਲ ਮਿਲ ਕੇ ਮੈਂ ਹੋਰ ਮਜ਼ਬੂਤ ਹੋ ਕੇ ਪੰਜਾਬ ਦੀ ਸੇਵਾ ਕਰੂੰਗਾ।
ਭਾਜਪਾ ਦਾ ਖੁੱਡੇ ਲੈਣ ਲਾਇਆ
ਹੈ ਜੀ।
ਉੱਥੇ, ਉਹ ਕਿੰਨੇ ਕੁ ਰਾਤੇ ਭਾਜਪਾ ਵੱਧ ਤੇ
ਹਾਂਜੀ, ਤੁਸੀਂ ਦੱਸੋ।
ਨਹੀਂ, ਭਾਜਪਾ ਨੇ ਖੁੱਡੇ ਲੈਣ ਲਾਇਆ ਉੱਥੇ, ਉਹ ਹਰਿਆਣੇ ਦੀ ਬਣ ਦਿੱਤੇ ਪੰਜਾਬੀ।
ਹੂੰ।
ਕਿਹੜੀ ਭਾਜਪਾ ਹੈ? ਸਾਰਾ ਮੁਲਕ ਵੇਚ ਕੀ ਛੱਡਿਆ ਕੀ ਇਹਨਾਂ ਨੇ? ਹਾਂ, ਇਹ ਸਾਰੇ ਅਡਾਨੀਆਂ ਬੰਦਿਆਂ ਦੇ ਰੋਡ ਬਣਾ ਰਹੇ ਨੇ, ਕਿਤੇ ਕੱਟ ਹੈਗਾ?
ਹੁਣ ਉਹ ਤਾਂ ਕਹਿੰਦਾ ਵੀ
ਛੇ ਛੇ ਫੁੱਟ ਉੱਚੇ ਰੋਡ ਬਣਾ ਕੇ ਪੰਜਾਹ ਪੰਜਾਹ ਕਿਲੋਮੀਟਰ ਦੇ ਕੱਟ ਨੇ ਇਹਨਾਂ ਦੇ, ਤੇ ਹੁਣ ਕਿ- ਕਿੱਥੇ ਚੜਨਗੇ ਇੱਥੇ ਆਮ ਆਦਮੀ?
ਨਹੀਂ, ਉਹ ਤਾਂ ਕਹਿੰਦਾ ਵੀ ਮੈਂ ਭਾਜਪਾ ਨਾਲ ਰਲ ਕੇ ਸੇਵਾ ਕਰੂੰਗਾ ਪੰਜਾਬ ਦੀ।
ਕੌਣ? ਨਹੀਂ, ਭਾਜਪਾ ਨਹੀਂ ਕਰਦੀ। ਪੰਜਾਬ ਜਿਹੜੀ ਭਾਜਪਾ ਹੈ, ਇਹ ਸਭ ਤੋਂ ਖਤਰਨਾਕ ਟੀਮ ਹੈ, ਇਹ ਨਹੀਂ ਕਿਸੇ ਕੰਮ ਦੀ।
ਅੱਛਾ ਜੀ, ਠੀਕ ਆ।
ਹਾਂਜੀ, ਇਹ ਤੇ ਕੋਲ ਕੋਈ ਨਹੀਂ।
ਹੋਰ ਕਿਹੜੀ ਪਾਰਟੀ ਦਾ ਸਮਰਥਨ ਕਰਦੇ ਹੋ?
ਅਸੀਂ ਤਾਂ ਹੁਣ ਭਗਵੰਤ ਮਾਨ ਨੂੰ ਚੰਗਾ ਕਹਾਂਗੇ।
ਜਿਹੜਾ ਵਧੀਆ ਕੰਮ ਸੱਚ ਤਾਂ ਬੋਲਦਾ, ਕਰਤਾ ਰਿਹਾ ਕੁਛ, ਉਹ ਕਹਿੰਦਾ ਕਰ ਵੀ ਦਿੰਦਾ। ਕਿੰਨੇ ਕਲੀਨਿਕ ਖੋਲ੍ਹੇ ਨੇ, ਠੀਕ ਹੈ, ਕਲੀਨਿਕ ਖੋਲ੍ਹਤੇ ਆਮ, ਅਜੇ ਤੱਕ ਤਾਂ ਕੋਈ ਇਹਦੇ ਕਰਪਸ਼ਨ ਦਾ ਉਹ ਨਹੀਂ ਹੋਇਆ, ਫੇਰ ਵਧੀਆ ਹੀ ਹੈ।
ਕਿੰਨੇ ਘਪਲੇ ਫੜ ਲਏ, ਕਿੰਨੇ ਕਲੀਨਿਕ ਖੋਲ੍ਹਤੇ, ਕਿੰਨੇ ਸਕੂਲ ਖੋਲ੍ਹਤੇ, ਕਿੰਨੀਆਂ ਨੌਕਰੀਆਂ ਦੇ ਦਿੱਤੀਆਂ।
ਠੀਕ ਹੈ ਜੀ।